ਆਹ ਦੇਖ ਲਓ, ਘਰ ਦੇ ਵਿੱਚ ਤਾਂ ਚਾਹੇ ਬਜ਼ੁਰਗਾਂ ਨੂੰ ਪਾਣੀ ਦਾ ਗਲਾਸ ਤੱਕ ਨਾ ਫੜਾਇਆ ਹੋਵੇ ਜਾਂ ਫਿਰ ਬਜ਼ੁਰਗਾਂ ਦੀ ਕਦੀ ਸੇਵਾ ਨਾ ਕੀਤੀ ਹੋਵੇ, ਕਦੇ ਉਹਨਾਂ ਦੇ ਹੱਡ ਗੋਡੇ ਨਾ ਘੁੱਟੇ ਹੋਣ, ਪਰ ਅਜਿਹੇ ਪਖੰਡੀਆਂ ਦੇ ਜਿਹੜੇ ਹੱਟੇ ਕੱਟੇ ਪਏ ਨੇ, ਤੁਹਾਡੇ ਸਿਰਾਂ ਤੋਂ ਲੋਕਾਂ ਦੀਆਂ ਕਮਾਈਆਂ ਖਾ ਕੇ ਚੰਗੇ ਪਲੇ ਹੋਏ ਨੇ, ਇਹਨਾਂ ਲੋਕਾਂ ਦੇ ਪੈਰਾਂ ਦੇ ਵਿੱਚ ਤੁਸੀਂ ਨੱਕ ਰਗੜਦੇ ਹੋ। ਇਹਨਾਂ ਲੋਕਾਂ ਨੂੰ ਤੁਸੀਂ ਰੱਬ ਦਾ ਰੂਪ ਮੰਨਦੇ ਹੋ, ਬਾਬੇ ਮੰਨਦੇ ਹੋ ਕਿ ਹਾਂ, ਇਹੀ ਸਾਡਾ ਸਭ ਕੁਝ ਕਰਨਗੇ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਨੇ ਵੀ ਫਿਰ ਕਮੈਂਟਾਂ ਦੀ ਝੜੀ ਲਾ ਦਿੱਤੀ, ਜਿਸ ਦੇ ਵਿੱਚ ਲੋਕਾਂ ਨੇ ਇਹੀ ਗੱਲ ਕਹੀ ਹੈ ਕਿ ਘਰ ਦੇ ਵਿੱਚ ਤੇਰੇ ਬਜ਼ੁਰਗ ਹੋਣਗੇ, ਸੱਸ ਸਹੁਰਾ ਹੋਣਗੇ, ਉਹਨਾਂ ਦੀ ਸੇਵਾ ਕਰ, ਤੂੰ ਉਹਨਾਂ ਦੇ ਪੈਰ ਘੁੱਟ, ਉਹਨਾਂ ਦੇ ਤੂੰ ਮੱਥਾ ਟੇਕਿਆ ਕਰ, ਤੈਨੂੰ ਫਲ ਮਿਲ ਜੂਗਾ। ਪਰ ਅਜਿਹੇ ਪਖੰਡੀਆਂ ਦਾ ਤੂੰ ਕੀ ਸੋਚਦੀ ਆ ਕਿ ਅਜਿਹਾ ਕਰਕੇ ਕਿ ਤੈਨੂੰ ਕੁਝ ਮਿਲ ਜਾਣਾ? ਇਹ ਪਖੰਡੀ ਜਿਹੜੇ ਤੁਹਾਡੇ ਵਰਗੇ ਲੋਕਾਂ ਦੀ ਕਦਰ ਤੱਕ ਨਹੀਂ ਕਰਦੇ, ਇਹ ਵੀ ਫਿਰ ਪੈਸੇ ਵਾਲੇ ਨੂੰ ਦੇਖਦੇ ਨੇ ਵੀ ਹਾਂ, ਸਾਡਾ ਭਗਤ ਤਕੜਾ ਜਾਂ ਕਿਵੇਂ ਆ, ਫਿਰ ਉਹੋ ਜਿਹੇ ਬੰਦੇ ਦੀ ਲਵੇ ਬਿਠਾਏ ਬੈਠ ਕੇ ਜਿਹੜੇ ਕਿ ਗੱਲ ਸੁਣਦੇ ਨੇ। ਪਰ ਤੁਹਾਡੇ ਵਰਗੇ ਸਿਰਫ ਰਸਤੇ ਵਿੱਚ ਇਹਨਾਂ ਦੀਆਂ ਥਾਵਾਂ ਦੇ ਉੱਤੇ ਸਿਰਫ ਨੱਕ ਰਗੜਦੇ ਨੇ। ਤਾਂ ਕਿਉਂ ਤੁਸੀਂ ਆਪਣੀ ਜਿਹੜੀ ਕਿ ਆਪਣੀ ਬੇਕਦਰੀ ਤੁਸੀਂ ਖੁਦ ਕਰ ਰਹੇ ਹੋ? ਕਿਉਂਕਿ ਜੇਕਰ ਤੁਸੀਂ ਆਪਣੀ ਬੇਕਦਰੀ ਖੁਦ ਕਰਵਾਓਗੇ ਤਾਂ ਫਿਰ ਲੋਕਾਂ ਨੂੰ ਬੜਾ ਆਸਾਨ ਹੋ ਜਾਵੇਗਾ। ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੇ ਕੋਲ ਕੀ ਹੈ ਜਿਹੜਾ ਤੁਸੀਂ ਇਹ ਸੋਚਦੇ ਹੋ ਕਿ ਹਾਂ, ਦੇਹਧਾਰੀ ਗੁਰੂ ਜਿਹੜੇ ਅੱਜ ਕੱਲ੍ਹ ਆਪਦੇ ਆਪ ਨੂੰ ਕਹਾ ਰਹੇ ਨੇ, ਜਦਕਿ ਦੇਹਧਾਰੀ ਗੁਰੂ ਤਾਂ ਕੋਈ ਹੈ ਹੀ ਨਹੀਂ। ਜਿਹੜੇ ਸਾਡੇ ਗੁਰੂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਆਪਣੇ ਬੱਚੇ ਤੱਕ ਧਰਮ ਦੇ ਉੱਤੋਂ ਵਾਰ ਦਿੱਤੇ, ਸੀ ਤੱਕ ਨਹੀਂ ਵੱਟੀ, ਸੀਸ ਤੱਕ ਜਿਹੜੇ ਕਿ ਉਹਨਾਂ ਨੇ ਵਾਰ ਦਿੱਤੇ, ਅੱਜ ਉਹਨਾਂ ਗੱਲਾਂ ਨੂੰ ਭੁੱਲ ਕੇ, ਉਹਨਾਂ ਦੀਆਂ ਕੁਰਬਾਨੀਆਂ ਤੁਸੀਂ ਭੁੱਲ ਕੇ ਇਹਨਾਂ ਪਖੰਡੀਆਂ ਦੇ, ਜਿਨ੍ਹਾਂ ਨੇ ਤੁਹਾਡੇ ਸਿਰ ਦੇ ਉੱਤੋਂ ਕਮਾਈ ਕਰਕੇ ਤੁਹਾਡੇ ਵਰਗੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਤੁਹਾਨੂੰ ਗਲਤ ਰਾਹਾਂ ਦੇ ਉੱਤੇ ਪਾ ਦਿੱਤਾ ਹੈ, ਤੇ ਤੁਸੀਂ ਉਹਨਾਂ ਲੋਕਾਂ ਦੇ ਪੈਰਾਂ ਦੇ ਵਿੱਚ ਡਿੱਗਦੇ ਹੋ। ਇਹ ਕਿੱਥੋਂ ਤੱਕ ਸਹੀ ਹੈ? ਤਾਂ ਇਸ ਨੂੰ ਲੈ ਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ ਤੇ ਅਜਿਹੀਆਂ ਪਖੰਡਵਾਦ ਦੀਆਂ ਵੀਡੀਓਜ਼ ਤੁਹਾਡੇ ਕੋਲ ਹੁੰਦੀਆਂ ਨੇ ਤਾਂ ਸਾਡੇ ਨਾਲ ਸਾਂਝਾ ਜ਼ਰੂਰ ਕਰਿਓ ਤੇ ਅਜਿਹੀਆਂ ਵੀਡੀਓਜ਼ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਦੀਆਂ ਹੋਣ ਤੇ ਲੋਕ ਇਸ ਪਖੰਡਵਾਦ ਤੋਂ ਬਚਣ। ਇੱਕ ਕੋਸ਼ਿਸ਼ ਸਾਡੇ ਵੱਲੋਂ, ਸਾਡੇ ਚੈਨਲ ਦੇ ਵੱਲੋਂ, ਤਾਂ ਕਿ ਪਖੰਡਵਾਦ ਦਾ ਜਿਹੜਾ ਚਿਹਰਾ ਬੇਨਕਾਬ ਕੀਤਾ ਜਾਵੇ। ਬਹੁਤ ਅਜਿਹੇ ਪਖੰਡੀ ਨੇ ਜਿਨ੍ਹਾਂ ਨੇ ਘਰਾਂ ਦੇ ਵਿੱਚ ਡੇਰੇ ਖੋਲ੍ਹੇ ਹੋਏ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲੋਕਾਂ ਤੋਂ ਟੂਣੇ ਕਰਵਾਏ ਜਾ ਰਹੇ ਨੇ, ਲੋਕਾਂ ਦੀ ਚੰਗੀ ਮੋਟੀ ਕਮਾਈ ਕੀਤੀ ਜਾ ਰਹੀ ਹੈ। ਤਾਂ ਫਿਰ ਲੋਕਾਂ ਨੂੰ ਸਿੱਧੇ ਰਾਹ ਤੇ ਪਾਉਣ ਦੇ ਵਾਸਤੇ ਇੱਕ ਇੱਕ ਮੈਸੇਜ ਹੁੰਦਾ ਇਸ ਵੀਡੀਓ ਦੇ ਜ਼ਰੀਏ ਕਿ ਲੋਕਾਂ ਨੂੰ ਦਿਖਾਇਆ ਜਾਵੇ ਕਿ ਇਹ ਸਿਰਫ ਤੁਹਾਡੇ ਵਰਗੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਤੁਸੀਂ ਆਪਣੀ ਮਿਹਨਤ ਦੀ ਕਮਾਈ ਅਜਿਹੇ ਲੋਕਾਂ ਦੇ ਉੱਤੇ ਖਰਾਬ ਨਾ ਕਰਿਆ ਕਰੋ।